ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਮੈਂ ਵੀ ਠੀਕ ਠਾਕ ਆ। ਅੱਜ ਮੈਂ ਵਲੌਗ ਦੀ ਸਟਾਰਟਿੰਗ ਦੁਪਹਿਰ 12 ਵਜੇ ਤੋਂ ਕਰ ਰਹੀ ਹਾਂ। ਸਵੇਰੇ ਮੈਂ ਵਲੌਗ ਦੀ ਸਟਾਰਟਿੰਗ ਨਹੀਂ ਕੀਤੀ ਸਵੇਰ ਤੋਂ, ਕਿਉਂਕਿ ਇੰਨਾ ਜ਼ਿਆਦਾ ਬਿਜ਼ੀ ਡੇ ਸੀ ਨਾ ਅੱਜ, ਬਹੁਤ ਮੰਦੇ ਹਾਲ ਹੋ ਜਾਂਦੇ ਇੰਨਾ ਇੰਨਾ ਕੰਮ ਕਰਕੇ, ਮੇਰੇ ਤਾਂ ਸੱਚੀ ਜ਼ਿਆਦਾ ਹੀ ਹੋ ਜਾਂਦੇ ਆ। ਤੇ ਆਪਾਂ ਅੱਜ ਬਣਾਈ ਸੀ ਮੂੰਗੀ ਮਸਰੀ ਦੀ ਦਾਲ ਤੇ ਦੁਪਹਿਰੇ ਬਣਾਉਣੀ ਸੀ ਰੋਟੀ 1 ਵਜੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਸਾਡੇ ਘਰੇ ਮਿਸਤਰੀ ਲੱਗੇ ਹੋਏ ਆ, ਫਿਰ 1, 1:30, 2 ਵਜੇ ਤੱਕ ਉਹਨਾਂ ਨੂੰ ਰੋਟੀ ਪਾਣੀ ਬਣਾ ਕੇ ਖਵਾਉਣਾ ਹੁੰਦਾ ਵਾ। ਤੇ ਅੱਜ ਬਣਾਈ ਆਪਾਂ ਮੂੰਗੀ ਮਸਰੀ ਦੀ ਦਾਲ ਸਿੰਪਲ ਜੀ, ਤੇ ਨਾਲ ਆਪਾਂ ਦੁੱਧ ਨੂੰ ਉਬਾਲਾ ਦਵਾ ਲਿਆ ਸੀ। ਆਟਾ ਪਹਿਲਾਂ ਤਾਂ ਮੈਂ ਇੰਝ ਕੀ 2 ਕੁ ਦਿਨ ਕੀਤਾ ਸੀ ਕਿ ਸਵੇਰ ਦਾ ਸਵੇਰੇ ਗੁੰਨਦੀ ਸੀ, ਦੁਪਹਿਰ ਦਾ ਦੁਪਹਿਰੇ। ਫਿਰ ਮੈਂ ਸੋਚਿਆ ਇੱਕ ਦਿਨ ਕਿ ਇੰਨੇ ਕੰਮ ਨਹੀਂ ਹੁੰਦੇ, ਫਿਰ ਮੈਂ ਆਟਾ ਜਿਹੜਾ ਸਾਰਾ ਇਕੱਠਾ ਹੀ ਸਵੇਰੇ ਇੱਕੇ ਵਾਰੀ ਗੁੰਨ ਕੇ ਰੱਖ ਲੈਂਦੀ ਹਾਂ, ਫਿਰ ਦੁਪਹਿਰੇ ਮੈਨੂੰ ਸੌਖਾ ਹੋ ਜਾਂਦਾ ਵਾ ਕਿ ਦੁਪਹਿਰੇ ਫਿਰ ਮੈਂ ਦਾਲ ਸਬਜ਼ੀ ਬਣਾ ਕੇ ਨਾ ਮਸਾਂ ਫਿਰ ਦਾਲ ਸਬਜ਼ੀ ਬਣਦੀ ਆ, ਫਿਰ ਚਾਹ ਵੀ ਨਾਲ ਬਣਾਉਣੀ ਹੁੰਦੀ ਆ, ਕਈ ਕੰਮ ਹੋ ਜਾਂਦੇ ਆ ਨਾਲ। ਫਿਰ ਆਟਾ ਮੈਂ ਇੱਕੇ ਵਾਰੀ ਗੁੰਨ ਕੇ ਰੱਖ ਲੈਂਦੀ ਹਾਂ ਤੇ ਤਾਂ ਕਿ ਜਿਹੜੇ ਫੁਲਕੇ ਆ ਜਲਦੀ ਬਣ ਜਾਣ। ਮੁੜ ਕੇ ਜਦੋਂ ਆਟਾ ਗੁੰਨਣ ਵਾਲਾ ਹੁੰਦਾ, ਫਿਰ ਰੋਟੀ ਹੋਰ ਜ਼ਿਆਦਾ ਲੇਟ ਹੋ ਜਾਂਦੀ ਆ, ਫਿਰ ਆਟੇ ਨੂੰ ਵੀ ਰੈਸਟ ਚਾਹੀਦੀ ਆ 10-15 ਮਿੰਟ। ਫਿਰ ਇੰਨਾ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ ਮੇਰੇ ਵਾਸਤੇ, ਮੇਰੇ ਇਕੱਲੀ ਲਈ, ਤੇ ਬਹੁਤ ਜ਼ਿਆਦਾ ਕੰਮ ਪੈ ਜਾਂਦਾ ਵਾ, ਕਿਉਂਕਿ ਚਾਹ ਬਣਾ ਕੇ ਫਿਰ ਉਸ ਤੋਂ ਬਾਅਦ ਦਾਲ ਰੋਟੀ ਬਣਾਉਣੀ ਹੁੰਦੀ ਆ, ਫਿਰ ਚਾਹ ਬਣਾਉਣੀ ਹੁੰਦੀ ਆ, ਪਹਿਲਾਂ ਪਰੌਂਠੀਆਂ ਬਣਾਉਣੀਆਂ ਹੁੰਦੀਆਂ ਸੁਬਾਹ ਸੁਬਾਹ। ਜ਼ਿਆਦਾ ਕੰਮ ਸੀ, ਇਸ ਕਰਕੇ ਮੇਰੇ ਤੋਂ ਵਲੌਗ ਨਹੀਂ ਸ਼ੂਟ ਹੋਇਆ। ਤੇ ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਕਈ ਭੈਣਾਂ ਮੈਨੂੰ ਪਿਛਲੇ ਵਲੌਗ ਦੇ ਵਿੱਚ ਕਮੈਂਟ ਕਰਕੇ ਕਹਿ ਰਹੀਆਂ ਸੀ ਕਿ ਤੁਸੀਂ ਨਾ ਜਿਹੜੇ ਮਤਲਬ ਮਿਸਤਰੀ ਆ ਉਹ ਠੇਕੇ 'ਤੇ ਲਗਾ ਲੈਣੇ ਸੀ, ਦਿਹਾੜੀ 'ਤੇ ਨਾ ਲਗਾਉਂਦੇ। ਦੇਖੋ ਭੈਣੋ, ਕੰਮ ਤਾਂ ਸਾਡਾ ਵੈਸੇ ਥੋੜ੍ਹਾ ਜਿਹਾ ਹੀ ਆ, ਮਤਲਬ ਇੰਨਾ ਜ਼ਿਆਦਾ ਥੋੜ੍ਹਾ ਵੀ ਨਹੀਂ, ਇੰਨਾ ਜ਼ਿਆਦਾ ਵੀ ਨਹੀਂ ਆ। ਤੇ ਮੇਰੇ ਹਸਬੈਂਡ ਖੁਦ ਮਿਸਤਰੀ ਦਾ ਕੰਮ ਵੀ ਕਰ ਲੈਂਦੇ ਆ, ਡਰਾਈਵਿੰਗ ਵੀ ਕਰ ਲੈਂਦੇ ਆ, ਤੇ ਉਹ ਕਹਿੰਦੇ ਨਾਲ ਲੱਗ ਕੇ ਮੈਂ ਕਰ ਲੈਣਾ ਵਾ। ਤੇ ਇਸ ਕਰਕੇ ਨਾਲੇ ਤੁਹਾਨੂੰ ਪਤਾ ਠੇਕਾ ਜਿਹੜਾ ਉਹ ਇਕੱਠਾ ਮਾਰਿਆ, ਉਹ 'ਤੇ ਪੈਸੇ ਵੀ ਜ਼ਿਆਦਾ ਲੱਗਦੇ ਆ। ਦਿਹਾੜੀ 'ਤੇ ਇੰਨਾ ਕਿ ਚੱਲ ਹੌਲੀ ਹੌਲੀ ਜਿੰਨਾ ਵੀ ਕੰਮ ਨਿਬੜੂ, ਪੈਸੇ ਵੀ ਘੱਟ ਲੱਗਣਗੇ। ਤੇ ਇਸ ਕਰਕੇ ਫਿਰ ਅਸੀਂ ਦਿਹਾੜੀ 'ਤੇ ਲਗਾ ਲਏ। ਹਾਲੇ ਤਾਂ ਪਹਿਲਾਂ ਵਾਸ਼ਰੂਮ ਹੀ ਬਣਾਉਂਦੇ, ਉਹ ਵੀ ਬਸ 2-4 ਦਿਨ ਹੀ ਲੱਗਣੇ, ਇੰਨਾ ਜ਼ਿਆਦਾ ਟਾਈਮ ਨਹੀਂ ਉੱਧਰ ਲੱਗਣਾ, ਕਿਉਂਕਿ ਅਸੀਂ ਸਿੰਪਲ ਜਿਹੇ ਬਣਾਉਣੇ ਆ, ਕੋਈ ਜ਼ਿਆਦਾ ਵਧੀਆ ਤਾਂ ਬਣਾਉਣੇ ਨਹੀਂ ਆ। ਜਿੰਨੀ ਕੁ ਪਹੁੰਚ ਆ ਉਨੇ ਕੁ ਵਧੀਆ ਸਿੰਪਲ ਜਿਹੇ ਬਣਾਉਣੇ ਆ। ਤੇ ਕੋਈ ਨਾ ਤੁਹਾਨੂੰ ਦਿਖਾਵਾਂਗੀ ਜਦੋਂ ਮਤਲਬ ਰੈਡੀ ਹੋ ਗਏ ਪੂਰੇ, ਹੋਣਗੇ ਵਧੀਆ ਹੀ, ਤੇ ਬਟ ਜਦੋਂ ਰੈਡੀ ਹੋ ਗਏ ਤੇ ਤੁਹਾਨੂੰ ਮੈਂ ਦਿਖਾਵਾਂਗੀ। ਤੇ ਇੱਥੇ ਬਸ ਮੈਂ ਦੁਪਹਿਰ ਦਾ ਰੋਟੀ ਪਾਣੀ ਬਣਾਉਣ ਲੱਗ ਪਈ ਸੀ ਤੇ ਬੱਚੇ ਜਿਹੜੇ ਉਹ ਸੌਂ ਗਏ ਸੀ ਅੱਜ, ਉਹ ਇੰਨਾ ਫਿਰਦੇ ਨਾ ਧੁੱਪੇ, ਇੰਨਾ ਜ਼ਿਆਦਾ ਕਈ ਵਾਰੀ ਤਾਂ ਤੰਗ ਕਰਦੇ ਨਾ ਇਸ ਵੇਲੇ। ਅਤੇ ਇਸ ਵੇਲੇ ਮੈਨੂੰ ਇੰਨਾ ਜ਼ਿਆਦਾ ਪਸੀਨਾ ਆ ਜਾਂਦਾ ਨਾ, ਸਾਰੇ ਸਰੀਰ ਤੋਂ ਐਂ ਪਸੀਨਾ ਨਿਕਲਣ ਲੱਗ ਪੈਂਦਾ। ਇੰਨੀ ਜ਼ਿਆਦਾ ਗਰਮੀ ਹੋ ਗਈ ਅਤੇ ਮੇਰੇ ਕੱਪੜੇ ਸਾਰੇ ਭਿੱਜ ਜਾਂਦੇ ਪਸੀਨੇ ਦੇ ਨਾਲ, ਬਹੁਤ ਜ਼ਿਆਦਾ ਮਾੜਾ ਹਾਲ ਹੋ ਜਾਂਦਾ ਹੈ ਗਰਮੀ ਦੇ ਨਾਲ। ਅਤੇ ਰੋਟੀਆਂ ਲਾਹੁਣੀਆਂ ਤਾਂ ਬਹੁਤ ਔਖੀਆਂ ਵਾ। ਪਹਿਲਾਂ ਤਾਂ ਹੁਣ ਤਾਂ ਮੈਂ ਖਲੋ ਕੇ ਲਾਹੁੰਦੀ ਨਾ, ਫਿਰ ਮੇਰੇ ਦਿਮਾਗ 'ਚ ਆਈਡੀਆ ਆਇਆ ਕਿ ਮੈਂ ਨੀਚੇ ਗੈਸ ਲਾ ਕੇ ਨਾ ਥੱਲੇ ਬੈਠ ਕੇ ਲਾ ਲਿਆ ਕਰਾਂ, ਕਿਉਂਕਿ ਵਧੀਆ ਫਿਰ ਇੱਦਾਂ ਲੱਤਾਂ ਬਾਹਾਂ ਨਹੀਂ ਥੱਕਦੀਆਂ, ਬੈਠ ਕੇ ਬੰਦਾ ਰੋਟੀ ਲਾ ਲੈਂਦਾ ਵਧੀਆ। ਦਾਲ ਤਾਂ ਆਪਣੀ ਰੈਡੀ ਹੋ ਗਈ ਸੀ। ਇੱਥੇ ਪੂਰੇ 1 ਵਜੇ ਦਾ ਟਾਈਮ ਸੀ ਅਤੇ ਸਰਦਾਰ ਜੀ ਹੋਣੀ ਤਾਂ ਆਪਣੇ ਕੰਮ 'ਤੇ ਗਏ ਹੋਏ ਸੀ, ਉਹਨਾਂ ਨੇ ਆਉਣਾ ਸੀ ਸ਼ਾਮ ਨੂੰ। ਅਤੇ ਅੱਜ ਮੈਂ ਬਾਹਰੋਂ ਕੋਈ ਵੀ ਦੁਪਹਿਰੇ ਵੀਡੀਓ ਸ਼ੂਟ ਨਹੀਂ ਕੀਤੀ, ਕਿਉਂਕਿ ਮੈਂ ਰੋਟੀ ਬਣਾ ਕੇ ਤਾਂ ਪੈ ਗਈ ਸੀ, ਨੀਂਦ ਆ ਜਾਂਦੀ ਆ, ਕਿਉਂਕਿ ਇੱਥੇ ਟਾਈਮ ਦੇਖੋ ਪੂਰੇ 1 ਵੱਜ ਗਏ ਸੀ। ਉਹ ਬੈਕ ਸਾਈਡ ਨਾ ਵਾਚ ਵੀ ਲੱਗੀ ਹੋਈ ਆ ਸਾਹਮਣੇ ਬਾਬਾ ਜੀ ਦੇ ਗਾੜੀ। ਅਤੇ 2-2:30 ਵੱਜ ਗਏ ਸੀ। ਮੈਂ ਰੋਟੀ ਪਾਣੀ ਖਵਾ ਕੇ, ਫਿਰ ਚਾਹ ਬਣਾ ਕੇ ਅਤੇ ਭਾਂਡਾ ਛੰਨਾ ਸਾਂਭ ਕੇ ਫਿਰ ਮੈਂ ਪੈ ਜਾਂਦੀ ਹੁੰਦੀ ਹਾਂ। ਅਤੇ ਫਿਰ ਮੈਂ ਨਾ 4 ਵਜੇ ਤੱਕ ਪੈ ਜਾਂਦੀ ਹੁੰਦੀ, ਸੌਂ ਜਾਂਦੀ ਹੁੰਦੀ, ਕਿਉਂਕਿ ਬਹੁਤ ਜ਼ਿਆਦਾ ਸਰੀਰ ਥੱਕ ਜਾਂਦਾ। ਜਿਉਂ ਸਵੇਰ ਤੋਂ ਮੈਂ 6 ਵਜੇ ਤੋਂ ਉੱਠਦੀ ਹਾਂ ਨਾ, ਸਾਰੀ ਦਿਹਾੜੀ ਕਿਤੇ ਇੱਕ ਮਿੰਟ ਬਹਿਣ ਨਹੀਂ ਮਿਲਦਾ। ਸਵੇਰੇ ਉੱਠ ਕੇ ਤੁਹਾਨੂੰ ਪਤਾ ਬੱਚਿਆਂ ਨੂੰ ਵੀ ਨਾਲ ਸਾਂਭਣਾ ਹੁੰਦਾ, ਆਪਣਾ ਆਪ ਵੀ ਸਾਂਭਣਾ ਹੁੰਦਾ ਵਾ ਫਿਰ, ਅਤੇ ਲੀੜਾ ਕੱਪੜਾ ਸਾਂਭਣਾ ਹੁੰਦਾ, ਸਾਫ਼ ਸਫਾਈਆਂ ਕਰਨੀਆਂ ਹੁੰਦੀਆਂ, ਫਿਰ ਰੋਟੀ ਪਾਣੀ ਬਣਾਉਣਾ ਹੁੰਦਾ। ਉਸ ਤੋਂ ਬਾਅਦ ਸਵੇਰ ਦੀਆਂ ਪਰੌਂਠੀਆਂ ਬਣਾ ਕੇ, ਪਰੌਂਠੀਆਂ 'ਤੇ ਵੀ ਬਹੁਤ ਟਾਈਮ ਲੱਗਦਾ ਵਾ। ਇੱਕ ਜਦੋਂ ਮੈਂ ਸਵੇਰੇ ਨਾ ਮਤਲਬ ਘਿਓ ਨਾਲ ਚੋਪੜਦੀ ਹਾਂ ਨਾ ਗੈਸ ਦੇ ਉੱਪਰ ਰੋਟੀ ਪਰੌਂਠੀ, ਅਤੇ ਮੇਰਾ ਗਲਾ ਇੰਨਾ ਜ਼ਿਆਦਾ ਦਰਦ ਕਰਨ ਦਿਆ ਨਾ, ਮੇਰੇ ਸੰਘ ਨੂੰ ਤੇਲ ਜਿਹਾ ਚੜ੍ਹਿਆ ਹੋਇਆ ਵਾ, ਬਹੁਤ ਦਰਦ ਕਰਦਾ ਗਲਾ, ਬਹੁਤ ਮੰਦਾ ਹਾਲ ਹੋਣ ਦਿਆ ਉੱਦਣ ਦਾ। ਮੇਰਾ ਕਦੀ ਇੰਨਾ ਗਲਾ ਦਰਦ ਨਹੀਂ ਹੋਇਆ, ਬਟ ਉਹ ਘਿਓ ਜਿਹਾ ਚੜ੍ਹ ਚੜ੍ਹ ਜੰਮੀ ਜਾਂਦਾ। ਮੈਨੂੰ ਦਵਾਈ ਲਿਆਉਣੀ ਪੈਣੀ, ਬਹੁਤ ਔਖਾ ਹੋਇਆ ਪਿਆ ਗਲੇ ਦਾ। ਸਵੇਰੇ ਸਵੇਰੇ ਤਾਂ ਜ਼ਿਆਦਾ ਹੀ ਕੰਮ ਹੁੰਦਾ ਅਤੇ ਫਿਰ ਦੁਪਹਿਰੇ ਰੋਟੀ ਪਾਣੀ ਦਾ, ਸ਼ਾਮ ਨੂੰ ਮੈਂ ਵਿਹਲੀ ਹੋ ਜਾਂਦੀ ਹਾਂ 4 ਕੁ 3, 3:30 ਵੱਜਦੇ ਨੂੰ। ਫਿਰ ਚਾਹ ਪਾਣੀ ਦਾ ਤੁਹਾਨੂੰ ਪਤਾ ਉਹ ਤਾਂ ਸੌਖਾ ਜਿਹਾ ਹੁੰਦਾ ਕੰਮ, ਉਹ ਤਾਂ ਬੰਦਾ ਖਲੋਤੇ ਖਲੋਤੇ ਕਰ ਹੀ ਲੈਂਦਾ, ਉਹਦੀ ਕੋਈ ਥਕਾਵਟ ਨਹੀਂ ਹੁੰਦੀ। ਬਸ ਇੰਨਾ ਕਿ ਇਸ ਟਾਈਮ ਹੀ ਮੇਰੇ ਕੋਲ ਜ਼ਿਆਦਾ ਕੰਮ ਹੁੰਦਾ ਵਾ ਅਤੇ ਵਲੋਗ ਵੀ ਜਿੰਨਾ ਕੁ ਮੇਰੇ ਕੋਲ ਸ਼ੂਟ ਹੁੰਦਾ ਵਾ ਉਹ ਮੈਂ ਕਰ ਲੈਂਦੀ ਹਾਂ। ਅਤੇ ਪਲੀਜ਼ ਸਾਰੇ ਜਾਣੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਜਾਇਆ ਕਰੋ, ਸਕਿੱਪ ਨਾ ਕਰਿਆ ਕਰੋ। ਅਤੇ ਜਿਹੜੇ ਚੈਨਲ 'ਤੇ ਨਿਊ ਆਉਂਦੇ ਹੁੰਦੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਲਾਈਕ ਵੀ ਕਰ ਦਿਆ ਕਰੋ ਵੀਡੀਓ ਨੂੰ ਅਤੇ ਕਮੈਂਟ ਵੀ ਸੋਹਣੇ ਸੋਹਣੇ ਜ਼ਰੂਰ ਕਰਿਆ ਕਰੋ ਸਾਰੇ ਜਾਣੇ। ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ, ਤਾਂ ਕਿ ਮੈਨੂੰ ਤੁਹਾਡੇ ਸਾਥ ਅਤੇ ਸਪੋਰਟ ਦੀ ਹਾਲੇ ਬਹੁਤ ਜ਼ਿਆਦਾ ਲੋੜ ਆ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਹੀ ਕਰਕੇ ਜਾਇਆ ਕਰੋ। ਅਤੇ ਇਸ ਟਾਈਮ ਇਹ ਹੋ ਜਾਂਦਾ ਕਿ ਮੇਰੇ ਬੱਚੇ ਵੀ ਥੱਕ ਹਾਰ ਕੇ ਸੌਂ ਜਾਂਦੇ ਆ, ਫਿਰ ਮੈਨੂੰ ਜਿਹੜੀ ਦੁਪਹਿਰ ਦਾ ਰੋਟੀ ਪਾਣੀ ਕਰਨਾ ਹੁੰਦਾ ਉਹ ਤਾਂ ਬਹੁਤ ਸੌਖਾ ਹੋ ਜਾਂਦਾ ਵਾ।
ਨਹੀਂ ਤਾਂ ਉਹ ਮਗਰ ਮਗਰ ਹੀ ਰਹਿੰਦੇ ਆ ਮੇਰੇ ਬਹੁਤ। ਕਈ ਵਾਰੀ ਤਾਂ ਇੰਨਾ ਜ਼ਿਆਦਾ ਤੰਗ ਕਰਦੇ ਨਾ, ਮੇਰਾ ਸਿਰ ਦੁਖਣਾ ਲਾ ਦਿੰਦੇ ਆ। ਤੇ ਇੱਥੇ ਬਸ ਮੈਂ ਕਾਫੀ ਜ਼ਿਆਦਾ, ਮਤਲਬ ਕਾਫੀ ਸਾਰੀਆਂ ਰੋਟੀਆਂ ਲਾਹ ਕੇ ਰੱਖ ਲਾਂ, ਕਿਉਂਕਿ ਫਿਰ ਮੁੜ ਕੇ ਵਾਰੀ ਨਹੀਂ ਆਉਂਦੀ। ਇਸ ਕਰਕੇ ਇਹ ਹੋ ਜਾਂਦਾ ਇਕੱਠੀਆਂ ਲਾਹ ਕੇ ਫਿਰ ਉਹ ਫੜਾ ਦਿੰਦੇ। ਇੱਥੇ ਰੋਟੀ ਪਾਣੀ ਦਾ ਵੀ ਆਪਣਾ ਬਸ ਨਿੱਬੜ ਹੀ ਚੱਲਿਆ ਸੀ ਤੇ ਮੇਰੇ ਖਿਆਲ ਨਾਲ ਇੱਥੇ ਸਿਕੰਦਰ ਉੱਠ ਗਿਆ ਸੀ ਤੇ ਮੈਂ ਉਹਨੂੰ ਚੱਕ ਕੇ ਲੈ ਕੇ ਆਈ ਸੀ। ਤੇ ਚਲੋ ਜੀ, ਇੱਥੇ ਹੋ ਗਿਆ ਜੀ ਸ਼ਾਮ ਦਾ ਟਾਈਮ। ਹੱਲੇ ਮਿਸਤਰੀ ਆਪਣੇ ਲੱਗਾ ਹੋਇਆ ਸੀ। ਇੱਧਰਲੀ ਸਾਈਡ ਆਪਾਂ ਕੰਧ ਕਰਨ ਦੇ ਆ, ਬਰਾਂਡੇ ਦੇ ਗਾੜੀ ਆਪਾਂ ਟੀਨ ਵਗੈਰਾ ਪਾਉਣੀ ਆ, ਮਤਲਬ ਥੋੜ੍ਹੀ ਜਿਹੀ ਗਾੜੀ ਟੀਨ ਪਾਉਣੀ ਆ। ਤੇ ਤੁਹਾਨੂੰ ਪਤਾ ਹੀ ਇੱਥੇ ਸਰਦਾਰ ਜੀ ਹੋਣੀ ਆ ਗਏ ਸੀ ਡਿਊਟੀ ਤੋਂ, ਉਹ ਦੇ ਰਹੇ ਸੀ ਇੱਟਾਂ ਨੂੰ ਪਾਣੀ, ਕਿਉਂਕਿ ਉਹ ਆ ਜਾਂਦੇ ਆ 3-4 ਵਜੇ ਨੂੰ ਆ ਜਾਂਦੇ ਆ, 4, 4:30 ਵਜੇ ਦਾ ਟਾਈਮ ਹੋਣਾ। ਮੈਂ ਸੌਂ ਕੇ ਉੱਠ ਗਈ ਸੀ ਤੇ ਚਾਹ ਪਾਣੀ ਬਣਾ ਲਿਆ ਸੀ। ਤੇ ਇੱਥੇ ਤੁਹਾਨੂੰ ਪਤਾ ਇੱਟਾਂ ਨੂੰ ਵੀ ਤਰ ਕਰਨਾ ਪੈਂਦਾ ਵਾ ਤੇ ਬਹੁਤ ਜ਼ਿਆਦਾ ਕੰਮ ਹੁੰਦਾ, ਬਹੁਤ ਗਾਹ ਮੱਚਿਆ ਪਿਆ ਵਿਹੜੇ 'ਚ। ਤੇ ਆਪਣੀਆਂ ਆ ਗਈਆਂ ਸੀ ਟੀਨਾਂ ਵੀ। ਇਹ ਸ਼ਾਮ ਦੀ ਵੀਡੀਓ ਤੇ ਪਾਈਪ ਵਗੈਰਾ ਵੀ ਆ ਗਿਆ, ਕੰਧ ਵੀ ਇੰਨੀ ਕੁ ਹੋਈ ਕਿਉਂਕਿ ਸ਼ਾਮੀ ਜੇ ਲੱਗੇ ਸੀ। ਤੇ ਉੱਧਰ ਸਰਦਾਰ ਜੀ ਉਹਨਾਂ ਨੇ ਮੇਰੇ ਖਿਆਲ ਨਾਲ ਫਿਰ ਮੋਟਰ ਚਲਾਉਣੀ ਸੀ ਹੁਣ ਤੇ ਦੇਖਣ ਡਿਆ ਸੀ। ਤੇ ਆਹ ਪਾਈਪ ਗੱਡਿਆ, ਇਹ ਵੀ ਆਪਾਂ ਬਾਥਰੂਮ ਦੇ ਉੱਪਰ ਵੀ ਟੀਨ ਪਾਉਣੀ ਆ, ਤੁਹਾਨੂੰ ਮੈਂ ਦਿਖਾਵਾਂਗੀ ਜਦੋਂ ਪੂਰਾ ਰੈਡੀ ਹੋ ਗਿਆ। ਤੇ ਬਹੁਤ ਵਧੀਆ ਬਣ ਗਿਆ ਵਾ, ਖੁੱਲ੍ਹਾ ਡੁੱਲ੍ਹਾ ਅੰਦਰੋਂ ਵੀ। ਤੇ ਇੱਥੇ ਮੋਟਰ ਆਪਣੀ ਲੱਗੀ ਹੋਈ ਹੈ, ਤਾਂ ਹੀ ਆਪਾਂ ਇੱਥੇ ਆਪਣਾ ਵਾਸ਼ਰੂਮ ਵਗੈਰਾ ਤਿਆਰ ਕਰਨਾ ਵਾ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਤੇ ਹੋਰ ਵੀ ਆਉਣ ਵਾਲੀਆਂ ਵੀਡੀਓ ਤੁਹਾਨੂੰ ਬਹੁਤ ਵਧੀਆ ਵਧੀਆ ਦਿਖਾਵਾਂਗੇ। ਤੇ ਇੱਥੇ ਸਾਡੀ ਸਲਾਹ ਹੁੰਦੀ ਸੀ ਕਿ ਬੰਨੀ ਕਿੰਨੀ ਕੁ ਬੰਨਣੀ ਗਾੜੀ, ਤੇ ਉਹ ਬੰਨੀ ਤਾਂ ਪਹਿਲਾਂ ਬੱਝੀ ਹੋਈ ਸੀ ਤੇ ਉਹ ਕਹਿੰਦੇ ਨਹੀਂ, ਥੋੜ੍ਹੀ ਜਿਹੀ ਵਧਾਉਣੀ ਆ ਗਾਂਹ। ਮਤਲਬ ਆਹ ਦੇਖੋ, ਖੁੱਲ੍ਹਾ ਡੁੱਲ੍ਹਾ ਬਹੁਤ ਵਧੀਆ ਬਣ ਗਿਆ ਸੀ। ਹਨੇਰਾ ਹੀ ਤਾਂ ਹੀ ਵੀਡੀਓ ਸਾਫ਼ ਨਹੀਂ ਬਣੀ ਇੰਨੀ, ਕਿਉਂਕਿ ਸ਼ਾਮੀ ਪਈ ਵੀਡੀਓ ਬਣਾਈ ਆ, ਤੁਹਾਨੂੰ ਪਤਾ ਹਨੇਰੇ 'ਚ ਫਿਰ ਵੀਡੀਓ ਨਹੀਂ ਵਧੀਆ ਬਣਦੀ। ਤੇ ਇੱਥੇ ਸਾਡੀਆਂ ਗੱਲਾਂ ਚੱਲਣ ਡਈਆਂ ਸੀ ਤੇ ਸਰਦਾਰ ਜੀ ਉਹਨਾਂ ਨੇ ਉੱਧਰ ਮੋਟਰ ਚਲਾਉਣ ਨੂੰ ਕਿਹਾ ਸੀ, ਉਹਨਾਂ ਆਪਣੀ ਮੋਟਰ ਚਲਾ ਕੇ ਤੇ ਹੁਣ ਆਪਣਾ ਪਾਣੀ ਤਰੌਂਕਣਾ ਵਾ। ਬਹੁਤ ਵਧੀਆ ਲੱਗਣ ਡਿਆ ਕਿ ਮਤਲਬ ਐਂ ਵਧੀਆ ਵਧੀਆ ਜਿਹਾ ਘਰ ਲੱਗੂਗਾ, ਸੋਹਣਾ ਸੋਹਣਾ ਜਿਹਾ, ਜਦੋਂ ਮਤਲਬ ਸਾਰਾ ਰੈਡੀ ਹੋ ਗਿਆ ਨਾ ਵਾਸ਼ਰੂਮ, ਸਾਰਾ ਕੁਝ ਇੱਥੇ ਪਲਸਤਰ ਵਗੈਰਾ ਹੋ ਗਿਆ, ਟੂਟੀਆਂ ਵਗੈਰਾ ਲੱਗ ਗਈਆਂ ਤੇ ਬਹੁਤ ਸੋਹਣਾ ਲੱਗਣਾ ਵਾ। ਤੇ ਸ਼ਾਮ ਦਾ ਟਾਈਮ ਸੀ, ਠੰਡਾ ਮੌਸਮ ਸੀ ਤੇ ਹਨੇਰੀ ਜਿਹੀ ਦਾ ਮੌਸਮ ਹੈ ਅੱਜ ਕੱਲ੍ਹ, ਤੁਹਾਨੂੰ ਪਤਾ ਹਨੇਰੀ ਤਾਂ ਬਹੁਤ ਵਗਦੀ ਰਹਿੰਦੀ ਹੈ। ਤੇ ਸ਼ਾਮ ਪਈ ਮਤਲਬ ਰੇਤਾ ਦੇ ਉੱਪਰ ਵੀ ਪਾਣੀ ਤਰੌਂਕ ਦਿੰਦੇ ਹਾਂ, ਵਿਹੜੇ ਦੇ ਵਿੱਚ ਵੀ, ਤਾਂ ਕਿ ਜਿਹੜਾ ਘੱਟਾ ਮਿੱਟੀ ਆ ਉਹ ਨਾ ਜ਼ਿਆਦਾ ਉੱਡੇ, ਤੁਹਾਨੂੰ ਪਤਾ ਅੱਖਾਂ 'ਚ ਪੈ ਜਾਂਦਾ ਫਿਰ ਉੱਡ ਉੱਡ ਕੇ। ਤੇ ਬਹੁਤ ਵਧੀਆ ਮੌਸਮ ਹੋਇਆ ਹੋਇਆ ਸੀ। ਤੇ ਸੋ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਸੋ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਆਉਂਦੇ ਹੁੰਦੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। Okay, bye, take care.